ਇਹ ਪਈ ਫਿਰ ਰੇਡ, ਇਹ ਆ ਦੁੱਗੇ ਵਾਲਾ ਕਿ ਖੁਸ਼ੀ ਦੁੱਗੇ ਵਾਲੇ ਦਾ, ਲੋਕੋ ਘੈਂਟ ਸੁਣੀ ਦਾ ਲਲਕਾਰਾ, ਗੱਭਰੂ ਗਾਡਰ ਵਰਗੇ ਦਾ ਹੱਥ ਹੈ ਕਿਲੋ ਕਿਲੋ ਦਾ ਭਾਰਾ।
ਏ ਏ ਏ ਏ ਏ ਏ ਏ
ਇਹ ਆ ਸਰਦਾਰ ਨਿਰਮਲ ਸਿੰਘ ਗਿੱਲ ਦਾ ਪੁੱਤਰ ਦੁੱਗਾ ਵਾਲਾ।
ਇਹ ਕਰੀ ਗੱਲ ਖੇਡ ਮੈਦਾਨ ਦੇ ਵਿੱਚ ਪਈ ਹੋਈ
ਵਾਹ, ਤਿੰਨਾਂ ਪਰਜੀਆਂ ਵਾਲਾ ਕਬੱਡੀ ਭਾਰ, ਤਿੰਨਾਂ ਪਰਜੀਆਂ ਵਾਲਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਜਲਾਲਪੁਰੀਆ। ਇਸ ਸਮੇਂ ਵੇਖਦਾ ਧਰਦਾ ਧੌਣ ਤੇ ਹੱਥ, ਇਧਰਲੇ ਪਾਸੇ ਹੋ ਗਈ ਬੱਲੇ ਬੱਲੇ, ਮਾਰੀ ਖਿੱਚ, ਸਿੱਟ ਲਿਆ ਪੈਰਾਂ ਦੇ ਵਿੱਚ ਜਲਾਲਪੁਰੀਆ ਪਾਲਾ। ਮੜਿਆਂ ਦਾ ਝਾਫਾ ਏ, ਪੁੱਠੇ ਸਿੱਧੇ ਦਾ ਮਾਰ, ਚਾਰ ਦਾ ਕਟਾਪਾ ਏ, ਮਾਰ ਕਹਿੰਦੇ ਟਾਂਡੇ ਵਾਲੇ ਕੀਪੇ ਕਰਦਾ ਹੋਇਆ। ਆਹ ਪਈ ਫਿਰ ਰੇਡ ਚਾਰ ਜਾਫੀਆਂ ਦੇ ਵਿੱਚੋਂ ਕੌਣ? ਜਲਾਲਪੁਰੀਆ ਪਾਲਾ। ਆਹ ਵੇਖਦਾ ਜੱਫਾ ਪਾਲੇ ਦਾ, ਦਿਨੇ ਦਿਖਾਉਂਦਾ ਤਾਰੇ, ਜੱਫਾ ਪਾਲੇ ਦਾ ਦਿਨੇ ਦਿਖਾਉਂਦਾ ਤਾਰੇ। ਆਹ ਜਲਾਲਪੁਰੀਆ ਤੇ ਪਿੰਨਾ ਭਰਜੀਆਂ ਵਾਲਾ ਏ, ਸਿਰਾ ਸਿਰਾ ਹੋਈ ਜਾਂਦਾ, ਸਿਰਾ ਸਿਰਾ।
ਕਿ ਨਹੀਂ ਉਹ ਹਾਰਦਾ, ਕਿ ਨਹੀਂ ਉਹ ਹਾਰਦਾ ਹਲੇ।
ਆਹ ਵੇਖਦਾ ਆਹ ਖਿਡਾਰੀ ਦਾ ਕਹਿੰਦੇ ਫਤਿਹਗੜ੍ਹ ਕੋਟਾਣਾ ਪਿੰਡ, ਆਹ ਕਹਿੰਦੇ ਮੋਗੇ ਦੀ ਬੁੱਕਲ ਦੇ ਵਿੱਚ, ਇਹਦਾ ਕਹਿੰਦੇ ਮਸਤੂਆਣਾ ਸਾਹਿਬ ਦੇ ਲਾਗੇ ਪਿੰਡ ਦੁੱਗਾ ਮੇਰੇ ਮਿੱਤਰੋ, ਦੁੱਗਾ ਵਾਲਾ। ਤੇ ਕਹਿੰਦੇ ਇਧਰ ਬੱਲੇ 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 ਖੁਸ਼ੀ ਤੇ ਆਹ ਫਤਿਹਗੜ੍ਹੀਏ ਕਾਕੇ ਦਾ ਪੁੱਤਰ ਰਣਜੀਤ, ਇਹ ਦੁੱਗਾ ਵਾਲਾ।
ਏ ਏ ਏ ਏ ਏ ਏ
ਆਓ ਵਾਹ ਓਏ ਖੁਸ਼ੀ, ਵਾਹ ਓਏ ਖੁਸ਼ੀ, ਆਹ ਬੱਲੇ ਬੱਲੇ ਕਰਵਾ ਗਿਆ। ਇਧਰ ਦੰਦੇ ਮਿੱਤਰੋ ਸਿਰੇ ਦਾ ਮੇਲਾ, ਸਿਰੇ ਦੇ ਖਿਡਾਰੀ ਸਨੂਪ, ਫੇਰ ਜਲਾਲਪੁਰੀਆ, ਜਲਾਲਪੁਰੀਆ ਸਨੂਪ, ਏ ਹਾਇਓ ਮੇਰੇ ਰੱਬਾ, ਓ ਬੱਲੇ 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 ਬੱਲੇ, ਸਿਰਾ ਸਿਰਾ ਕਿੱਥੇ ਹੋਈ ਜਾਂਦਾ, ਸੈਕਰਾਮੈਂਟੋ ਹੋਈ ਜਾਂਦਾ, ਸਿਰਾ ਕਹਿੰਦੇ ਸੈਕਰਾਮੈਂਟੋ ਹੋਈ ਜਾਂਦਾ, ਗੁਰੂ ਘਰ ਦੇ ਮੈਦਾਨ 'ਚ ਕਹਿੰਦੇ ਆਹ ਸਿਰਾ ਹੋਈ ਜਾਂਦਾ ਸਿਰਾ।
ਇਧਰ ਸਿਰੇ ਦਾ।